ਗੁਰਪ੍ਰੀਤ ਭਾਜੀ ਗਊ ਰਕਸ਼ਾ ਤੋਂ, ਗਊ ਰਖਸ਼ਾ ਦਲ ਤੋਂ, ਡੀਡੀ ਰਾਣਾ ਜੀ, ਨਿਕਸਨ ਜੀ, ਪਲੱਸ ਜਿੰਨੇ ਸਾਡੇ ਹੋਰ ਸਾਥੀ, ਬਾਲੀਆ ਜੀ, ਵਡੇਰਾ ਜੀ, ਜਿੰਨੇ ਪਹੁੰਚੇ ਹੋਏ ਸੀਗੇ। ਦੇਖੋ ਕਿੰਨੇ ਅਨਰਥ ਦੀ ਗੱਲ ਆ, ਕਿਹੜੇ ਸਭਾ ਦੇ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਵਿੱਚ ਕੋਈ ਸੋਚ ਵੀ ਕਿਵੇਂ ਸਕਦਾ ਕਿ ਗਊ ਧਨ ਦੀ ਹੱਤਿਆ, ਉਹ ਵੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ। ਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਇਸ ਏਰੀਏ 'ਚ ਹੋ ਰਿਹਾ, ਪਹਿਲਾਂ ਵੀ ਲਗਾਤਾਰ ਗਊ ਰਖਸ਼ਾ ਦਲ ਦੇ ਬੰਦੇ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਗਊ ਰਖਸ਼ਾ ਦਲ ਦੇ ਬੰਦੇ, ਜਿਵੇਂ ਗੁਰਪ੍ਰੀਤ ਭਾਜੀ ਲੁਧਿਆਣੇ ਤੋਂ ਨੇ, ਸਾਡੇ ਨਿਕਸਨ ਜੀ ਰੋਪੜ ਤੋਂ ਨੇ, ਰਾਣਾ ਜੀ ਹਿਮਾਚਲ ਤੋਂ ਨੇ, ਇਹਨਾਂ ਕੋਲ ਇਨਫੋਰਮੇਸ਼ਨ ਪਹੁੰਚ ਜਾਂਦੀ, ਪਰ ਇੰਟੈਲੀਜੈਂਸ ਕੋਲ ਇਨਫੋਰਮੇਸ਼ਨ ਨਹੀਂ ਪਹੁੰਚਦੀ ਕਿ ਇਸ ਏਰੀਏ 'ਚ ਕੰਮ ਹੋ ਰਿਹਾ। ਇਸ ਏਰੀਏ ਦੇ ਪੰਚਾਂ ਸਰਪੰਚਾਂ ਕੋਲ ਇਨਫੋਰਮੇਸ਼ਨ ਨਹੀਂ ਪਹੁੰਚਦੀ ਕਿ ਤੁਹਾਡੇ ਏਰੀਏ 'ਚ ਆਹ ਕੰਮ ਹੋ ਰਿਹਾ। ਬੜੀ ਸ਼ਰਮ ਦੀ ਗੱਲ ਹੈ। ਆਮ ਤੌਰ ਤੇ ਅਸੀਂ ਕੋਈ ਸੰਘਰਸ਼ ਕਰੀਦਾ ਤਾਂ ਪ੍ਰਸ਼ਾਸਨ ਕਹਿ ਦਿੰਦਾ ਜੀ ਬਈ ਇੱਥੇ ਤੱਕ ਐਂ ਕਰ ਲਓ ਜੀ ਤੁਸੀਂ ਸਾਡੀ, ਅਸੀਂ ਹਮੇਸ਼ਾ ਕੋਆਪਰੇਟ ਕਰੀਦਾ, ਪਰ ਇਸ ਮਾਮਲੇ ਦੇ ਵਿੱਚ ਕੋਈ ਮਤਲਬ ਸੋਚ ਹੀ ਨਹੀਂ ਸਕਦਾ, ਕੋਈ ਕੋਆਪਰੇਟ ਨਹੀਂ, ਕੋਈ ਕੁਛ ਨਹੀਂ। ਸ਼ਿਵ ਸੈਨਾ ਹਿੰਦ, ਗਊ ਰਕਸ਼ਾ ਦਲ, ਸੰਯੁਕਤ ਗਊ ਰਕਸ਼ਾ ਦਲ, ਹੋਰ ਵੀ ਪੰਜਾਬ ਦੀਆਂ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਅਸੀਂ ਅੱਜ ਦੇ ਦਿਨ ਦੇ ਵਿੱਚ ਹੀ ਅਸੀਂ ਬੁਲਾਵਾਂਗੇ, ਬੈਠਕ ਕਰਾਂਗੇ। ਔਰ ਇਹਦੇ ਵਿੱਚ ਜਿਹੜੀਆਂ ਵੱਢੀਆਂ ਗਈਆਂ, ਸਾਨੂੰ ਖੁਸ਼ੀ ਇਸ ਗੱਲ ਦੀ ਤਾਂ ਹੈ ਵੀ ਚਲੋ ਜਿਹੜੇ 11 ਗਊ ਧਨ ਸਾਡੇ ਜਾਂਬਾਜ਼ ਗਊ ਰਕਸ਼ਕਾਂ ਨੇ ਬਚਾ ਲਏ, ਪਰ ਜਿਹੜੇ ਵੱਢੇ ਗਏ ਆ, ਇਹਨਾਂ ਦਾ ਮੈਂ ਕਹਿੰਦਾ ਜਦ ਤੱਕ ਅਸੀਂ ਜੀਆਂਗੇ ਸਾਨੂੰ ਅਫਸੋਸ ਰਹੇਗਾ ਕਿ ਸ਼ਾਇਦ ਸਾਡੇ ਭਰਾ ਘੰਟਾ 2 ਘੰਟੇ ਪਹਿਲਾਂ ਪਹੁੰਚ ਜਾਂਦੇ। ਸਾਡੇ ਰਾਹੁਲ ਮਚੰਦਾ ਜੀ, ਜਿੰਨੀਆਂ ਸਾਡੀਆਂ ਟੀਮਾਂ ਨੇ, ਦੇਖੋ ਕਿਸ ਤਰ੍ਹਾਂ ਇਹਨਾਂ ਨੇ ਐਤਕੀ ਨਵੀਂ ਟੈਕਨੋਲੋਜੀ, ਮੈਨੂੰ ਦੱਸਿਆ ਗੁਰਪ੍ਰੀਤ ਜੀ ਨੇ, ਅਪਣਾਈ ਹੋਈ ਸੀ ਕਿ ਪਹਿਲਾਂ ਟੋਇਆ ਕੱਟਿਆ ਹੋਇਆ ਸੀ ਕਿ ਜਿਹੜਾ ਬਚੀਆਂ ਚੀਜ਼ਾਂ ਨੇ, ਹੱਡੀਆਂ ਵਗੈਰਾ, ਉਹ ਚ ਪਾ ਦਾਂਗੇ, ਸਬੂਤ ਹੀ ਖਤਮ ਕਰ ਦੇਣੇ। ਹੁਣ ਇਸ ਏਰੀਏ 'ਚ ਕਿੰਨੇ ਟੋਏ ਕੱਟੇ ਹੋਏ ਆ, ਯਾਨੀ ਪਤਾ ਨਹੀਂ ਕਿੰਨੇ ਸੈਂਕੜੇ ਹਜ਼ਾਰਾਂ ਗਊ ਮਾਂ ਤੇ ਕੱਟੇ ਗਏ ਆ। ਬਹੁਤ ਸ਼ਰਮ ਆ ਰਹੀ ਆ ਵੀ ਕੀ ਹਾਲਾਤ ਆ ਸਾਡੀ ਗਊ ਮਾਤਾ ਦੀ, ਤੇ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆ ਰਹੀ ਔਰ ਇੰਟੈਲੀਜੈਂਸ ਦੇ ਅਫਸਰਾਂ ਨੂੰ ਸ਼ਰਮ ਨਹੀਂ ਆ ਰਹੀ ਕਿ ਤੁਹਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਆ। ਜਿਹੜੇ ਇੰਨੇ ਪੰਜਾਬ ਦੇ ਹਾਲਾਤ ਖਰਾਬ ਨੇ ਨਾ, ਇਹ ਸਰ ਗਊ ਮਾਤਾ ਦੀ ਦੁਰਦਸ਼ਾ ਕਰਕੇ ਹੋ ਰਹੇ ਆ। ਜੋ ਲਗਾਤਾਰ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ, ਜੋ ਹੋ ਰਿਹਾ, ਸਾਰੀ ਗਊ ਮਾਤਾ ਦਾ ਅਭਿਸ਼ਾਪ ਲੱਗ ਰਿਹਾ। ਜੋ ਗਊਆਂ ਨੂੰ ਅਸੀਂ ਇੱਥੇ, ਇਹ ਸਾਰੇ ਅਸੀਂ ਜ਼ਿੰਮੇਵਾਰ ਆ। ਜੇ ਆਪਾਂ ਗੱਲ ਕਰੀਏ, ਇਕੱਲਾ ਪ੍ਰਸ਼ਾਸਨ ਵੀ ਜ਼ਿੰਮੇਵਾਰ ਨਹੀਂ, ਅਸੀਂ ਸਾਰੇ ਜ਼ਿੰਮੇਵਾਰ ਆ। ਜਿਹਦੇ ਏਰੀਏ ਪੰਚ ਸਰਪੰਚ, ਕਿਆ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ? ਜੇ ਲੁਧਿਆਣੇ ਬੈਠੇ ਬੰਦੇ ਨੂੰ ਪਤਾ ਚੱਲ ਰਿਹਾ ਕਿ ਇੱਥੇ ਗਊਆਂ ਵੱਢੀਆਂ ਜਾ ਰਹੀਆਂ, ਜੇ ਨਾਲਾਗੜ੍ਹ ਬੈਠੇ ਬੰਦੇ ਨੂੰ ਪਤਾ ਲੱਗ ਰਿਹਾ ਕਿ ਇੱਥੇ ਗਊਆਂ ਵੱਢੀਆਂ ਜਾ ਰਹੀਆਂ, ਕਿਆ ਇੱਥੇ ਦੇ ਪ੍ਰਸ਼ਾਸਨ ਨੂੰ ਪਤਾ ਨਹੀਂ? ਇਹਨਾਂ ਲੋਕਾਂ ਨੂੰ ਡੁੱਬ ਕੇ ਮਰਨਾ ਚਾਹੀਦਾ। ਇਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਨੇ, ਉਹ ਸਾਰੀਆਂ ਡਿਸਟਰੋਏ ਕਰਨੀਆਂ ਚਾਹੀਦੀਆਂ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਢਾਣ, ਪੱਕਾ ਢਾਣ। ਅਸੀਂ ਪੱਕਾ ਇੱਥੇ ਧਰਨਾ ਲਾਵਾਂਗੇ। ਇਹਨਾਂ ਦੇ ਘਰ-ਬਾਰ ਢਾਣ, ਜਿਹੜੀ ਇਹਨਾਂ ਨੇ ਇਹ ਪੈਸਾ ਇਸ ਪੈਸੇ ਤੋਂ ਕਮਾਈ ਕਰਕੇ ਬਣਾਏ ਹੋਏ ਨੇ। 10-10, 12-12 ਮੋਟਰਸਾਈਕਲ ਖੜੇ, ਕਿੱਥੋਂ ਆਏ 12 ਮੋਟਰਸਾਈਕਲ? ਇੱਕ ਪਾਸੇ ਪੰਜਾਬ ਹਾਈ ਅਲਰਟ ਤੇ ਆ, ਡੀਜੀਪੀ ਸਾਹਿਬ ਕਹ ਰਹੇ ਅਲਰਟ ਤੇ ਆ, ਇੰਨੀ ਬੁਰੀ ਹਾਲਾਤ ਨੇ ਜੀ ਪੰਜਾਬ ਦੇ ਵਿੱਚ, ਵਾਰਦਾਤਾਂ ਹੋ ਰਹੀਆਂ ਲਗਾਤਾਰ, ਸਾਡੇ ਸ਼ੂਰਵੀਰਾਂ ਨੂੰ ਮਾਰਿਆ ਜਾ ਰਿਹਾ, ਕਬੱਡੀ ਪਲੇਅਰਾਂ ਨੂੰ ਮਾਰਿਆ ਜਾ ਰਿਹਾ, ਅਲਰਟ ਤੇ ਆ। ਤੇ ਆਹ ਹਾਲਾਤ ਨੇ ਅਲਰਟ ਦੇ।
ਇੰਨੀ ਬੁਰੀ ਹਾਲਤ ਆ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਜ਼ਮੀਨੀ ਸਤਰ ਤੇ ਕੰਮ ਕਰਨਾ ਪੈਣਾ। ਇਹ ਜਿਹੜੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਆ, ਇਹਨਾਂ ਦੀਆਂ ਪ੍ਰਾਪਰਟੀਆਂ ਡਿਸਟਰੋਏ ਕਰਨੀਆਂ ਚਾਹੀਦੀਆਂ ਨੇ। ਇਹਨਾਂ ਦੀਆਂ ਗੱਡੀਆਂ ਪ੍ਰਸ਼ਾਸਨ, ਜੋ ਵੀ ਟਰੈਕਟਰ ਟਰਾਲੀਆਂ ਹੈਗੀਆਂ ਨੇ, ਉਹ ਪ੍ਰਸ਼ਾਸਨ ਜ਼ਬਤ ਕਰੇ ਤੇ ਇਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕਰੇ। ਅਸੀਂ ਜਿੰਨੇ ਵੀ ਐਮਐਲਏ, ਐਮਪੀ ਆਪਣੇ ਪੰਜਾਬ ਤੋਂ ਜਾਂਦੇ ਨੇ, ਉਹਨਾਂ ਦੇ ਘਰਾਂ ਦੇ ਬਾਹਰ ਵੀ ਪ੍ਰਦਰਸ਼ਨ ਕਰਾਂਗੇ। ਤੇ ਅੱਜ ਇਹਦੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਦੀ ਜਿਹੜੀ ਹੈਗੀ ਆ, ਜਿਹੜੀ ਪ੍ਰਾਪਰਟੀ ਉਹ ਢਾਈ ਜਾਵੇ, ਤਾਂ ਕਿ ਦੁਬਾਰਾ ਇਹ ਬੰਦੇ ਇਹ ਕੰਮ ਨਾ ਕਰ ਸਕਣ। ਤੇ ਜਿਹੜਾ ਕੀਤਾ ਹੈ, ਜਿਹੜੀ ਇਹਨਾਂ ਪੈਸਿਆਂ ਤੋਂ, ਸਭ ਤੋਂ ਖਾਸ ਗੱਲ ਇਹ ਜਿਹੜਾ ਸਾਨੂੰ ਜਿਹੜੇ ਆਏ ਦਿਨ ਪਿੱਛੇ ਚੰਡੀਗੜ੍ਹ ਸਾਡੀ ਟੀਮ ਨੇ ਗਊ ਮਾਸ ਫੜਿਆ, ਇਹ ਵੱਡੇ ਵੱਡੇ ਹੋਟਲਾਂ 'ਚ ਸਪਲਾਈ ਹੁੰਦਾ ਹੈ। ਇਹ ਚੈਨ ਪਕੜਨੀ ਚਾਹੀਦੀ ਹੈ ਕਿ ਇਹ ਜਾਣਾ ਕਿੱਥੇ ਸੀ ਮਾਸ, ਜਿਹੜਾ ਗਊ ਮਾਸ ਇਹ ਜਾਣਾ ਕਿੱਥੇ ਸੀ, ਕਿਹੜੇ ਬੰਦੇ ਖਰੀਦੇ, ਕਿਹੜੇ ਹੋਟਲਾਂ 'ਚ ਜਾਂਦਾ, ਹੋਟਲ ਵੀ ਸੀਲ ਹੋਣੇ ਚਾਹੀਦੇ ਆ।